ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਜੇਕਰ ਤੁਸੀਂ ਵੀ ਘਰ ਦੇ ਵਿੱਚ ਸਿਲੰਡਰ ਨੂੰ ਜਦ ਬਦਲਦੇ ਹੋ ਤਾਂ ਅਜਿਹਾ ਕੁਝ ਹੋ ਜਾਵੇ ਤਾਂ ਕੀ ਕਰੋਗੇ, ਇਹ ਸੋਚ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਦਰਅਸਲ ਮਹਿਲਾ ਘਰ ਦੇ ਵਿੱਚ ਸਿਲੰਡਰ ਬਦਲ ਰਹੀ ਹੁੰਦੀ ਹੈ ਕਿ ਅਚਾਨਕ ਹੀ ਸਿਲੰਡਰ ਦੀ ਪਾਈਪ ਦੇ ਵਿੱਚੋਂ ਗੈਸ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਹੈ ਸਿਲੰਡਰ ਹੈ, ਮੌਕੇ ਤੇ ਸਾਰਾ ਸਿਲੰਡਰ ਖਾਲੀ ਹੋ ਜਾਂਦਾ ਹੈ, ਸਾਰੀ ਗੈਸ ਜਿਹੜੀ ਹੈ ਘਰ ਦੇ ਵਿੱਚ ਨਿਕਲੀ ਹੈ ਤੇ ਅਚਾਨਕ ਵੱਡਾ ਧਮਾਕਾ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ, ਘਰ ਦੇ ਵਿੱਚ ਮੌਜੂਦ ਹੈ ਮਹਿਲਾ ਸ਼ਾਇਦ ਉੱਥੇ ਜਿਹੜੇ ਸਿਲੰਡਰ ਦੀ ਪਾਈਪ ਹੈ ਉਹ ਚੇਂਜ ਕਰ ਰਹੀ ਹੋਣੀ ਹੈ ਜਾਂ ਨਵਾਂ ਸਿਲੰਡਰ ਲਗਾ ਰਹੀ ਸੀ ਕਿ ਇਸੇ ਦਰਮਿਆਨ ਸਾਰੀ ਗੈਸ ਉਸ ਸਿਲੰਡਰ ਦੇ ਵਿੱਚੋਂ ਵੇਖੋ ਕਿਵੇਂ ਨਿਕਲੀ ਹੈ। ਮਹਿਲਾ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ, ਉਹ ਕਿਸੇ ਹੋਰ ਨੂੰ ਸੱਦ ਕੇ ਲਿਆਂਦੀ ਹੈ ਤੇ ਐਨੇ ਨੂੰ ਸਾਰੀ ਗੈਸ ਨਿਕਲਦੀ ਹੈ ਤੇ ਫਿਰ ਅਚਾਨਕ ਵੱਡਾ ਧਮਾਕਾ ਹੋ ਜਾਂਦਾ। ਜੇਕਰ ਘਰ ਦੇ ਵਿੱਚ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਜ਼ਰੂਰ ਸਾਵਧਾਨੀ ਵਰਤਿਆ ਕਰੋ। ਵੇਖੋ ਕਿੰਨਾ ਵੱਡਾ ਹਾਦਸਾ ਵਾਪਰ ਗਿਆ ਹੈ। ਤਾਂ ਮਹਿਲਾ ਘਰ ਦੇ ਵਿੱਚ ਮੌਜੂਦ ਸੀ ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, Gas Cylinder ਦੀ ਪਾਈਪ ਦੇ ਵਿੱਚੋਂ ਸਾਰਾ ਸਿਲੰਡਰ ਉਸੇ ਵੇਲੇ ਉੱਥੇ ਖਾਲੀ ਹੋ ਜਾਂਦਾ ਹੈ, ਪਾਈਪ ਦੇ ਵਿੱਚੋਂ ਸਾਰੀ ਗੈਸ ਬਾਹਰ ਨਿਕਲਦੀ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਘਰ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਤਾਂ ਗਨੀਮਤ ਰਹੀ ਹੈ ਕਿ ਉਹ ਮਹਿਲਾ ਤੇ ਉਹ ਸ਼ਖਸ ਉੱਥੋਂ ਭੱਜ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਹੈ, ਪਰ ਘਰ ਦੇ ਵਿੱਚ ਇੱਕ ਜ਼ੋਰਦਾਰ ਬਲਾਸਟ ਹੁੰਦਾ ਹੈ। ਤਾਂ ਇਹ ਤਾਂ ਗਨੀਮਤ ਰਹੀ ਹੈ ਕਿ ਮਹਿਲਾ ਤੇ ਉਸ ਸ਼ਖਸ ਦਾ ਬਚਾਅ ਹੋ ਗਿਆ ਹੈ। ਪਰ ਜੇਕਰ ਤੁਸੀਂ ਵੀ ਘਰ ਦੇ ਵਿੱਚ ਸਿਲੰਡਰ ਚੇਂਜ ਕਰਦੇ ਹੋ, ਉਸਦੀ ਪਾਈਪ ਚੇਂਜ ਕਰਦੇ ਹੋ ਤਾਂ ਧਿਆਨ ਰੱਖਿਆ ਕਰੋ, ਸਿਲੰਡਰ ਨੂੰ ਹਮੇਸ਼ਾ ਬੰਦ ਕਰ ਲੈਣਾ ਚਾਹੀਦਾ, ਨੀਚੋਂ ਗੈਸ ਨੂੰ ਆਫ ਕਰ ਲੈਣਾ ਚਾਹੀਦਾ, ਨਹੀਂ ਤਾਂ ਅਜਿਹਾ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਹੈ। ਤਾਂ ਮਹਿਲਾ ਤੇ ਉਹ ਸ਼ਖਸ ਜਿਸਨੇ ਉੱਥੋਂ ਭੱਜ ਕੇ ਜਾਨ ਬਚਾਈ ਹੈ, ਅਚਾਨਕ ਘਰ ਦੇ ਵਿੱਚ ਵੱਡਾ ਧਮਾਕਾ ਹੋਇਆ ਤਾਂ ਸਾਰੀ ਗੈਸ ਜਿਹੜੀ ਹੈ ਘਰ ਦੇ ਵਿੱਚ ਫੈਲ ਜਾਂਦੀ ਹੈ। ਹਾਲਾਂਕਿ ਪਿੱਛੇ ਕਿਚਨ ਦੇ ਵਿੱਚ ਹੋ ਸਕਦਾ ਹੈ ਕਿ ਕੁਝ ਚੱਲ ਰਿਹਾ ਹੋਵੇ, ਗੈਸ ਔਨ ਹੋਵੇ, ਜਿਸ ਦੇ ਚੱਲਦਿਆਂ ਕੀ ਅਚਾਨਕ ਉੱਥੇ ਭਾਂਬੜ ਮੱਚਿਆ ਤੇ ਵੱਡਾ ਬਲਾਸਟ ਹੋ ਗਿਆ।